ਸਰਹੱਦੀ ਕਸਬਾ ਖੇਮਕਰਨ ਵਿਖੇ ਸਥਿਤ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਦਾ 10ਵੀਂ ਦਾ ਨਤੀਜਾ ਰਿਹਾ 100%। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਨੇ ਦੱਸਿਆ ਕਿ ਬੱਚਿਆਂ ਨੇ ਬਹੁਤ ਹੀ ਮਿਹਨਤ ਕੀਤੀ ਹੈ, ਤਾਂ ਜੋ ਮਿਹਨਤ ਦਾ ਨਤੀਜਾ ਉਹ ਹੁਣ ਰੰਗ ਲਿਆਇਆ ਹੈ। ਉਹਨਾਂ ਆਖਿਆ ਕਿ ਬਾਕੀ ਬੱਚਿਆਂ ਨੇ 85% ਤੋਂ ਉੱਪਰ ਨੰਬਰ ਲੈ ਕੇ ਸਕੂਲ ਦਾ ਅਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਉਹਨਾਂ ਆਖਿਆ ਕਿ ਮੋਹਿਤ ਧੀਰ 95% ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ ਹੈ। ਹਰਲੀਨ ਕੌਰ ਨੇ 94% ਨੰਬਰ ਲੈ ਕੇ ਦੂਜਾ ਸਥਾਨ ਹਾਸਲ ਕੀਤਾ ਹੈ ਤੇ ਜਸ਼ਨਪ੍ਰੀਤ ਕੌਰ ਨੇ 93% ਨੰਬਰ ਲੈ ਕੇ ਤੀਜਾ ਸਥਾਨ ਹਾਸਲ ਕੀਤਾ ਤੇ ਇਸੇ ਤਰ੍ਹਾਂ ਹੀ ਪਲਕਪ੍ਰੀਤ ਕੌਰ 93% ਨੰਬਰ ਲੈ ਕੇ ਤੇ ਜੋ ਵੰਸ਼ਿਕਾ ਪੁਰੀ 93% ਨੰਬਰ ਲੈ ਕੇ ਵੀ ਤੀਜਾ ਸਥਾਨ ਹਾਸਲ ਕੀਤਾ ਹੈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਅਸ਼ਵਨੀ ਕੁਮਾਰ ਸ਼ਰਮਾ ਨੇ ਕੀ ਆਖਿਆ, ਆਓ ਸੁਣਦੇ ਹਾਂ। ਖੇਮਕਰਨ ਤੋਂ ਪੱਤਰਕਾਰ ਲਾਡਾ ਕੱਡਾ ਤੇ ਜਗਦੀਪ ਕੱਡਾ ਦੀ ਖਾਸ ਰਿਪੋਰਟ।
ਹਾਂਜੀ ਸਰ ਜੀ, ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ ਜਿਹੜਾ ਬਾਲਾ ਜੀ ਸੀਨੀਅਰ ਸੈਕੰਡਰੀ ਖੇਮਕਰਨ ਸਕੂਲ ਦਾ?
ਸਾਡਾ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਖੇਮਕਰਨ, ਜੋ ਕਿ 10ਵੀਂ ਦਾ ਐਗਜ਼ਾਮ ਹੋਏ ਸੀ, ਉਸ ਦਾ ਨਤੀਜਾ 100% ਰਿਹਾ ਜੀ। ਸਾਰੇ ਬੱਚੇ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋ ਗਏ ਹਨ।
ਕਿਹੜੇ ਕਿਹੜੇ ਬੱਚੇ ਮਤਲਬ ਕਿੰਨੇ ਕਿੰਨੇ ਪੋਜੀਸ਼ਨ ਤੇ ਆਏ ਗਏ?
ਸਾਡੇ ਮੋਹਿਤ ਧੀਰ ਜੋ ਕਿ ਬੱਚਾ ਹੈ, ਉਸ ਦੇ 95% ਨੰਬਰ ਆਏ ਹਨ ਜੀ। ਤੇ ਦੂਜੀ ਪੋਜੀਸ਼ਨ ਹਰਲੀਨ ਕੌਰ ਹੈ, ਉਸ ਦੇ 94% ਨੰਬਰ ਆਏ ਹੈ। ਤੇ ਤੀਜੀ ਪੋਜੀਸ਼ਨ ਤੇ ਤਿੰਨ ਬੱਚੇ ਨੇ, ਪਲਕ, ਜਸ਼ਨ ਤੇ ਵੰਸ਼ਿਤਾ ਪੁਰੀ, ਇਹਨਾਂ ਦੇ 93% ਨੰਬਰ ਆਏ।
ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਬਾਰੇ ਕੋਈ ਚਾਰ ਸ਼ਬਦ?
ਇਹਨਾਂ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਬਹੁਤ ਬੱਚੇ ਲਗਨ ਨਾਲ ਪੜ੍ਹਦੇ ਰਹੇ ਹਨ ਸਕੂਲ ਦੇ ਵਿੱਚ। ਜੋ ਕੰਮ ਦਿੱਤਾ ਜਾਂਦਾ ਸੀ, ਬੜੀ ਨੇਕ ਨੀਤੀ ਨਾਲ ਕਰਦੇ ਸੀ ਤੇ ਅੱਜ ਉਸ ਦਾ ਹੀ ਫਲ ਇਹ ਬੱਚੇ ਜਿਹੜੇ ਪਹਿਲੀ, ਦੂਜੀ ਤੇ ਤੀਜੀ ਪੋਜੀਸ਼ਨ ਤੇ ਜਿਹੜੇ ਆਏ ਹਨ।
ਜਿਹੜੇ ਬੱਚੇ ਥੋੜੇ ਡਾਊਨ ਗਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਪੜ੍ਹਾਈ ਦੇ ਵਿੱਚ ਗਾਂਹ ਮਤਲਬ ਕਿ ਥੋੜਾ ਅੱਗੇ ਆਉਣ?
ਨਤੀਜਾ ਤਾਂ ਸਾਰਿਆਂ ਦਾ ਹੀ ਵਧੀਆ ਹੈ, ਆਲਮੋਸਟ ਸਾਰਿਆਂ ਦੇ 85% ਤੋਂ ਲੈ ਕੇ 95% ਤੱਕ ਹੈ। ਪਰ ਇਹ ਆ ਵੀ ਜਿਹੜੇ ਜ਼ਿਆਦਾ ਬੱਚੇ ਪੜ੍ਹ ਜਾਂਦੇ ਹਨ, ਵਧੀਆ ਤਰ੍ਹਾਂ ਤਰੀਕੇ ਨਾਲ ਪੇਪਰ ਅਟੈਂਪਟ ਕਰਦੇ ਹਨ, ਉਹਨਾਂ ਦੇ ਮਾਰਕਸ ਵਧੀਆ ਆ ਜਾਂਦੇ ਹਨ। ਪੜ੍ਹੇ ਉਹ ਵੀ ਬੱਚੇ ਹਨ, ਉਹ ਵੀ ਬਹੁਤ ਵਧੀਆ ਪੜ੍ਹੇ ਹਨ। ਕਿਸੇ ਦੇ 85%, ਕਿਸੇ ਦੇ 88%, ਕਿਸੇ ਦੇ 90%। ਉਹਨਾਂ ਨੂੰ ਵੀ ਭਵਿੱਖ ਵਿੱਚ ਅਸੀਂ ਦੁਆ ਕਰਦੇ ਹਾਂ ਕਿ ਜਦੋਂ ਪਲੱਸ 2 ਦੇ ਉਹ ਐਗਜ਼ਾਮ ਦੇਣਗੇ ਤੇ ਉਹਨਾਂ ਦੇ ਵੀ ਬਹੁਤ ਵਧੀਆ ਜਿਹੜੇ ਮਾਰਕਸ ਆ ਜਾਣ।